ਅੱਜ ਆਪਾਂ ਸਾਰਾ ਇਹ ਬਾਟ ਕੱਢਣੀ ਆਪਾਂ ਸਾਈਕਲ ਤੇ। ਅੱਜ ਰਾਈਡ ਆਪਾਂ ਸਾਈਕਲ ਤੇ ਕਰਨੀ ਹੈ। ਸਾਹਿਬ ਗੁਰਦੁਆਰਾ ਸਾਹਿਬ ਤੇ ਆਉਣਾ ਤੁਹਾਨੂੰ ਛੇ ਸੱਤ ਕਿਲੋਮੀਟਰ ਪੈ ਜਾਂਦਾ ਪਿੰਡ ਤੋਂ ਇਹ।
ਏ ਜੱਚੀ ਗਿਆ ਪਹਿਲਾਂ ਪੁੱਤ।
ਖਬਰ ਹੈ ਜਾਊ ਮੈਨੂੰ ਲੱਗਦਾ ਹਨਾ ਹਨਾ ਹੈਗੀ ਨਾ ਗੱਲ ਤਾਂ ਕੰਮ ਔਖਾ ਹੈ, ਪਰ ਕੋਈ ਨਾ ਸਰ ਜੀ ਕਰਕੇ ਹਟਾਂਗੇ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ, ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਤੇ ਕੰਮ ਵੀ ਚੱਲੀ ਜਾਂਦਾ ਗੁਰਦੁਆਰਾ। ਤੇ ਦਰਸ਼ਨ ਮੇਲੇ ਕਰਕੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਦੋ ਚਾਰ। ਤੇ ਅੱਜ ਦੋ ਤਿੰਨ ਕੰਮ ਵੀ ਨੇ, ਉਹ ਵੀ ਦੱਸਾਂਗੇ। ਦਰਸ਼ਨ ਮੇਲੇ 'ਤੇ ਪਹੁੰਚ ਗਏ ਜੀ ਆਪਾਂ ਆਪਣੇ ਘਰੇ। ਤੇ ਇੱਕ ਦੋ ਕੰਮ ਨੇ ਅੱਜ। ਇੱਕ ਤਾਂ ਆਪਾਂ ਜਾਣਾ ਕਾਲਜ ਦੀ ਫੀਸ ਭਰਨ ਪ੍ਰੀਖਿਆ ਫਾਰਮ ਦੀ, ਤੇ ਇੱਕ ਆਪਾਂ ਗੁਰਦੁਆਰਾ ਸਾਹਿਬ ਕੰਮ ਕਰਨਾ ਹੈ ਜਿਵੇਂ ਚਾਂਦਨੀ ਸਾਹਿਬ ਦਾ, ਤੇ ਹੋਰ ਬਹੁਤ ਸਾਰੇ ਕੰਮ ਨੇ ਗੁਰਦੁਆਰਾ ਸਾਹਿਬ ਵਿੱਚ। ਤੇ ਪਹਿਲਾਂ ਫੀਸ ਭਰ ਕੇ ਦੁਬਾਰਾ ਜਾਵਾਂਗੇ ਆਪਾਂ ਗੁਰਦੁਆਰਾ ਚੌਂਟਾ ਸਾਹਿਬ, ਉੱਥੇ ਕੰਮ ਨੇ ਜੀ, ਕਿਉਂਕਿ ਸੰਤਾਂ ਦੀ ਬਰਸੀ ਹੈ ਉੱਨੀ ਵੀਹ ਇੱਕੀ ਤਰੀਕ ਦੀ, ਤੇ ਉੱਥੇ ਬਹੁਤ ਸਾਰੇ ਕੰਮ ਨੇ। ਤੇ ਮਿਲਦੇ ਹਾਂ।
ਓਏ ਕਿਵੇਂ ਹੈ? ਹੈਲੋ ਕਰੀ, ਹੈਲੋ ਕਰੀ, ਠੀਕ ਹੈ। ਇੱਕ ਜੀਭ ਕੱਢ ਕੇ ਦਿਖਾ ਪਹਿਲਾਂ, ਨੱਚ ਕੇ ਦਿਖਾਈ, ਨੱਚ ਕੇ, ਨੱਚ ਕੇ ਦਿਖਾਈ। ਪਹਿਲਾਂ ਮੇਰੇ ਨਾਲ ਹੈ, ਪਹਿਲਾਂ ਪਹਿਲਾਂ ਮੇਰੇ ਨਾਲ ਹੈ, ਪਹਿਲਾਂ ਜੱਚੀ ਕਹਿ, ਆ ਦੇਖੀ, ਪਹਿਲਾਂ ਜੱਚੀ ਕਹਿ, ਜੱਚੀ ਕਹੀਂ, ਪਹਿਲਾਂ ਜੱਚੀ ਕਹਿ, ਪਹਿਲਾਂ ਜੱਚੀ ਕਹਿ, ਜੱਚੀ ਕਹਿ ਪਹਿਲਾਂ, ਏ ਜੱਚੀ ਕਹਿ ਪਹਿਲਾਂ, ਪੁੱਛੀ ਗਈ, ਜੱਚੀ ਕਹਿ ਪਹਿਲਾਂ। ਆਪਦੀ ਵੀਡੀਓ ਦੇਖਣ ਦਾ ਮਾਰਾ ਮੇਰੇ ਢਿੱਡ ਤੇ ਆ ਕੇ ਪੈ ਗਿਆ ਬਾਬੇ, ਦੇਖੋ ਇੰਨਾ ਹਰਾਮ ਜ਼ਿਆਦਾ ਹੈ ਹਨਾ ਪੁੱਤ। ਇੱਕ ਬਾਏ ਕਰ ਦੇ ਫਿਰ ਉਧਰ, ਬਾਏ ਕਰੀ, ਇੱਕ ਜੀਭ ਕੱਢ ਕੇ ਦਿਖਾਓ। ਹੈਂ ਕੱਢੀ ਕੱਢੀ ਹੈਂ ਕਿਵੇਂ ਕੀ ਨਾ ਤੇਰਾ ਪਾਪਾ ਕਿੱਥੇ? ਪਾਪਾ ਕਿੱਥੇ ਪੁੱਤ? ਹੈਂ ਆਹ ਹੈ ਤੇਰਾ ਪਾਪਾ? ਹਾਂ ਪੁੱਤ, ਕੌਣ ਹੈ? ਹਾਂ ਕਿਹੜਾ? ਆਹ ਪਾਪਾ। ਮੰਮਾ ਕਿੱਥੇ ਹੈ? ਮੰਮਾ ਕਿੱਥੇ ਹੈ? ਮੰਮਾ ਆਹ ਹੈ, ਆਹ ਮੰਮਾ ਹੈ। ਹੈ ਓਏ ਨੰਗਾ ਨੰਗਾ ਹੁੰਦਾ। ਚੰਗਾ, ਮੈਂ ਤਾਂ ਜਾਨਾ, ਮੈਂ ਤਾਂ ਜਾਨਾ, ਬਾਏ। ਹੈਲੋ ਕਰ ਦੇ ਫਿਰ, ਜਾਨਾ ਮੈਂ ਤਾਂ। ਚੰਗਾ, ਹੈਲੋ ਕਰ, ਹੈਲੋ ਕਰ, ਫਿਰ ਨਹੀਂ ਮੈਂ ਚਪੇੜ ਮਾਰੂੰ। ਹੈਲੋ ਕਰ। ਹਾਂ।
ਹਾਂਜੀ, ਹੁਣ ਚੱਲਦੇ ਹਾਂ ਜੀ ਕਾਲਜ 'ਚ ਫੀਸ ਭਰਨ, ਤੇ ਅੰਗਦ ਨਾਲ ਖੇਡ ਕੇ ਮਨ ਆ ਜਿਹੜਾ ਉਹ ਖੁਸ਼ ਹੋ ਜਾਂਦਾ। ਤੇ ਕਾਲਜ 'ਚ ਫੀਸ ਭਰ ਕੇ ਦੁਬਾਰਾ ਜਾਵਾਂਗੇ ਚੌਂਟਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ, ਤੇ ਚੱਲਦੇ ਹਾਂ ਜੀ ਕਾਲਜ 'ਚ ਫੀਸ ਭਰਨ। ਹਾਂਜੀ, ਹੁਣ ਚੱਲਦੇ ਹਾਂ ਜੀ ਕਾਲਜ 'ਚ ਫੀਸ ਭਰਨ। ਮਿਲਦੇ ਹਾਂ ਜਾ ਕੇ ਕਾਲਜ 'ਚ, ਭਿੱਖੀ ਨੈਸ਼ਨਲ ਕਾਲਜ ਸੂਏ ਕੋਲੇ। ਠੀਕ ਹੈ ਜੀ ਕਾਲਜ 'ਚ, ਤੇ ਕਾਲਜ 'ਚ ਬਹੁਤ ਹੀ ਜ਼ਿਆਦਾ ਭੀੜ ਹੈਗੀ, ਤੇ ਊਂ ਮੈਨੂੰ ਤਾਂ ਲੱਗਿਆ ਕਾਲਜ ਬੰਦ ਨੇ, ਪਰ ਕਾਲਜ ਤਾਂ ਲੱਗੇ ਹੋਏ ਨੇ। ਤੇ ਭਰਦੇ ਹਾਂ ਫੀਸ ਜਾ ਕੇ। ਸਰ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਐਲ ਵਨ ਲੈਬ 'ਚ ਬੈਠਾ, ਆ ਜਾਓ ਤੁਸੀਂ। ਮਹਾ ਆ ਗਏ ਜੀ ਅਸੀਂ ਵੀ। ਬਸ ਇਹ ਹੀ ਸਾਡਾ ਕਾਲਜ, ਨੈਸ਼ਨਲ ਕਾਲਜ ਭੀਖੀ।
ਜੀ ਫੋਟੋਆਂ ਕਢਾਉਣੀਆਂ ਪਈਆਂ ਜੇ ਸਪੈਸ਼ਲ, ਕਿਉਂਕਿ ਇੰਨਾ ਪਤਾ ਨਹੀਂ ਸੀ। ਤੇ ਆਹ ਫਾਰਮ ਵੀ ਦਿਖਾ ਦੇ ਆਪਣੇ। ਘਰੋਂ ਕੁਛ ਨਹੀਂ ਸੀ ਲੈ ਕੇ ਆਏ, ਇੱਥੋਂ ਹੀ ਸਾਰਾ ਕੁਛ ਲੈਤਾ। ਤੇ ਕਾਲਜ ਦਾ ਪਤਾ ਨਹੀਂ ਕਿਹੜੇ ਰੂਲ ਬਣ ਗਏ, ਨਵੇਂ ਬਣ ਗਏ ਮੈਨੂੰ ਲੱਗਦਾ ਰੂਲ। ਮਾਸਟਰ ਕੋਲੇ ਜਾ ਕੇ ਕਰਦੇ ਹਾਂ ਹੱਲ।
ਤੇ ਹੁਣ
ਪ੍ਰੀਖਿਆ ਫਾਰਮ ਐਤਕੀ ਬਹੁਤ
ਖਬਰ ਹੈ ਜਾਊ ਮੈਨੂੰ ਲੱਗਦਾ, ਹਨਾ ਹਨਾ ਹੈਗੀ ਨਾ ਗੱਲ।
ਭਰ ਤਾਂ ਦਿੰਨੇ ਆ, ਭਰਿਆ ਤਾਂ ਜਾਊਗਾ, ਭਰਨ ਦੀ ਨਾ ਗੱਲ। ਹੁਣ ਭਰਦੇ ਆ ਜੀ ਪ੍ਰੀਖਿਆ ਫਾਰਮ।
ਹਾਂਜੀ, ਪਹੁੰਚ ਗਏ ਜੀ ਕੰਪਿਊਟਰ ਲੈਬ 'ਚ, ਤੇ ਇੱਧਰੋਂ ਆਪਣੇ ਸਰ ਦੇਖੋ, ਸਰ ਕਹਿੰਦੇ ਜਮਾ ਇੱਕ ਨੰਬਰ ਬਲੌਗ ਬਣਾਉਣਾ ਤੂੰ। ਸਾਰਾ ਆਪਣਾ ਕੰਪਿਊਟਰ 'ਤੇ ਕੰਮ ਕਰ ਰਹੇ ਸੀ, ਡਾਟਾ ਚੜ੍ਹਾ ਰਹੇ ਸੀਗੇ, ਤੇ ਸਾਰਾ ਆਪਣੇ ਬਲੌਗ ਡੇਲੀ ਦੇਖਦੇ ਨੇ, ਤੇ ਬਹੁਤ ਹੀ ਵਧੀਆ ਸਰ ਨੇ। ਤੇ ਇੱਧਰੋਂ ਆਪਾਂ ਨੂੰ ਫੋਟੋਆਂ ਸਪੈਸ਼ਲ ਕਢਾਉਣੀਆਂ ਪਈਆਂ। ਇਹ ਫੋਟੋਆਂ ਹਜ਼ੂਰ ਸਾਹਿਬ ਖਿੱਚੀਆਂ ਹੋਈਆਂ ਸੀ, ਤਾਂ ਕਰਕੇ ਮੈਂ ਕਿਹਾ ਹੁਣ ਆਪਾਂ ਹਜ਼ੂਰ ਸਾਹਿਬ ਵਾਲੀ ਫੋਟੋ ਲਾਵਾਂਗੇ। ਸਰ ਵੀ ਖੁਸ਼ ਹੋ ਗਿਆ। ਸਰ ਨੇ ਹਜ਼ੂਰ ਸਾਹਿਬ ਬਾਰੇ ਸਾਰੇ ਬਲੌਗ ਦੇਖੇ ਨੇ। ਤੇ ਕਰਦੇ ਆ ਜੀ ਬਲੌਗ।
ਸੇਵਕਾ ਬਹੁਤ ਕੰਮ ਔਖਾ ਹੈ, ਪਰ ਕੋਈ ਨਾ ਸਰ ਜੀ, ਕਰਕੇ ਹਟਾਂਗੇ। ਠੀਕ ਹੈ ਜੀ। ਚੱਲ ਆ ਹੁਣ ਫਿਰ ਨਾਲ ਆ ਵੀ ਪਰ
ਹਾਂਜੀ, ਆਪਾਂ ਤਾਂ ਕਰਾਤੀ ਪ੍ਰੀਖਿਆ ਫਾਰਮ ਜਮ੍ਹਾਂ ਜੀ, ਫੀਸ ਭਰਤੀ, ਤੇ ਇਕੱਠ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜੇ ਨਵੇਂ ਵਿਦਿਆਰਥੀ ਆਏ ਨੇ ਉਹਨਾਂ ਨੇ ਵੀ ਐਡਮਿਸ਼ਨ ਕਰਾਉਣੀ ਹੁੰਦੀ ਹੈ। ਤੇ ਆਹ ਸੀ ਸਾਡੇ ਪਿੰਡ ਦੇ ਨੌਜਵਾਨ ਖੜੇ ਫਾਰਮ, ਤੇ ਹੁਣ ਚੱਲਦੇ ਹਾਂ ਘਰੇ, ਤੇ ਇੱਦੋਂ ਬਾਅਦ ਜਾਵਾਂਗੇ ਗੁਰਦੁਆਰਾ ਸਾਹਿਬ, ਕੰਮ ਕਰਨੇ ਆ ਦੋ ਤਿੰਨ ਗੁਰਦੁਆਰਾ ਸਾਹਿਬ ਵਿੱਚ, ਕਿਉਂਕਿ ਸਮਾਗਮ ਹੈ, ਬਰਸੀ ਹੈ ਸੰਤਾਂ ਦੀ।
ਭਰਤਾ ਜੀ। ਹਾਂਜੀ, ਆ ਗਏ ਜੀ ਕਾਲਜ ਚੋਂ। ਕਾਲਜ ਚੋਂ ਆ ਕੇ ਕਰਦੇ ਹਾਂ ਅੱਧਾ ਕੁ ਘੰਟਾ ਰੈਸਟ। ਇਹ ਬਾਅਦ ਚੱਲਾਂਗੇ ਅੱਜ ਆਪਾਂ ਸਾਈਕਲ 'ਤੇ ਚੌਂਟਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ।
ਗੁਰਦੁਆਰਾ ਚੌਂਟਾ ਸਾਹਿਬ ਇੱਥੋਂ ਆ ਗਿਆ ਸੱਤ ਅੱਠ ਕਿਲੋਮੀਟਰ। ਅੱਜ ਆਪਾਂ ਸਾਰਾ ਇਹ ਬਾਟ ਕੱਢਣੀ ਆਪਾਂ ਸਾਈਕਲ ਤੇ, ਤੇ ਹੁਣ ਚੱਲਦੇ ਆਂ ਜੀ। ਹਾਂਜੀ, ਪਹੁੰਚ ਗਏ ਜੀ ਪੁਲ ਕੋਲੇ। ਪਰਨਾ ਕਰ ਲਿਆ ਸੀ ਆਪਾਂ ਗਿੱਲਾ। ਅੱਜ ਰਾਈਡ ਆਪਾਂ ਸਾਈਕਲ ਤੇ ਕਰਨੀ ਹੈ। ਤੇ ਇੱਧਰ ਦੇਖੋ ਸਾਡੇ ਪਿੰਡ ਦੇ ਬਜ਼ੁਰਗ ਤਾਸ਼ ਖੇਡਦੇ ਹੋਏ।
ਹਾਂਜੀ, ਸਫ਼ਰ ਕਰਦੇ ਕਰਦੇ ਸਾਈਕਲ ਦਾ ਤੇ ਪਹੁੰਚ ਗਏ ਆਪਾਂ ਚੌਂਟਾ ਸਾਹਿਬ ਗੁਰਦੁਆਰਾ ਸਾਹਿਬ। ਤੇ ਆਉਣਾ ਤੁਹਾਨੂੰ ਛੇ ਸੱਤ ਕਿਲੋਮੀਟਰ ਪੈ ਜਾਂਦਾ ਪਿੰਡ ਤੋਂ। ਇਹ ਘੰਟੇ ਦਾ ਟਾਈਮ ਹੋ ਗਿਆ ਉਹ, ਅੱਧਾ ਘੰਟਾ ਹੋ ਗਿਆ ਉਹ।
ਅੱਧੇ
ਤੇ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ, ਇਹ ਉਹ ਪਵਿੱਤਰ ਜਗ੍ਹਾ ਹੈ ਜੀ। ਚਾਰ ਪਿੰਡਾਂ ਤੋਂ ਰਲ ਕੇ ਬਣਿਆ ਚੌਂਟਾ ਸਾਹਿਬ। ਤੇ ਇੱਧਰ ਹੈ ਸਕੂਲ। ਤੇ ਇੱਥੇ ਹੁਣ ਸੰਤਾਂ ਦੀ ਬਰਸੀ ਹੈ ਉੱਨੀ, ਵੀਹ, ਇੱਕੀ ਤਰੀਕ ਦੀ। ਤੇ ਬਹੁਤ ਹੀ ਜ਼ਿਆਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਦੇਖੋ ਤਪ ਸਥਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ। ਵਾਹਿਗੁਰੂ। ਉੱਨੀ, ਵੀਹ, ਇੱਕੀ ਤਰੀਕ ਬਹੁਤ ਹੀ ਵੱਡਾ ਪ੍ਰੋਗਰਾਮ ਹੁੰਦਾ ਜੀ, ਚਾਰ ਪੰਜ ਪਿੰਡਾਂ ਦਾ ਇਕੱਠਾ ਹੀ ਹੁੰਦਾ। ਤੇ ਕਰਦੇ ਹਾਂ ਦਰਸ਼ਨ ਮੇਲੇ ਤੇ ਇੱਥੇ ਸੇਵਾ ਕਰਨੀ ਹੈ, ਕਰਦੇ ਹਾਂ ਜੀ। ਕਰਦੇ ਹਾਂ ਦਰਸ਼ਨ ਮੇਲੇ ਗੁਰੂ ਮਹਾਰਾਜ ਦੇ। ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਨੇ ਇੱਥੇ। ਇੱਕ ਅਖੰਡ ਪਾਠ ਪ੍ਰਕਾਸ਼ ਹੁੰਦਾ ਜਦੋਂ ਭੋਗ ਪੈ ਜੀ ਤਾਂ ਦੂਜਾ ਦਿੰਦੇ ਨੇ।
ਨਾਲ ਦੀ ਨਾਲ ਕਰਦੇ
ਇਹ ਹੈ ਜੀ ਦੀਵਾਨ ਹਾਲ। ਕਰਦੇ ਹਾਂ ਦਰਸ਼ਨ ਮੇਲੇ ਜੀ। ਕਰਕੇ ਦਰਸ਼ਨ ਮੇਲੇ ਤੇ ਤੁਹਾਨੂੰ ਦਿਖਾਉਣੇ ਆ ਜਿੱਥੇ ਡੈਡੀ ਹੋਰੀ ਕੰਮ ਕਰਦੇ ਨੇ ਚਾਨਣੀ ਸਾਹਿਬ ਦਾ। ਤੇ ਆ ਬੈਠੇ ਨੇ ਡੈਡੀ ਵਰਗੇ ਕੰਮ ਕਰੀ ਜਾਂਦੇ ਨੇ ਚਾਨਣੀ ਸਾਹਿਬ ਦਾ। ਤੇ ਇੱਥੇ ਤਪ ਸਥਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਜੀ ਦਾ। ਤੇ ਆ ਦੇਖੋ ਕੰਮ ਕਰੀ ਜਾਂਦੇ ਚਾਨਣੀ ਸਾਹਿਬ ਦਾ ਕੰਮ। ਆਪਣਾ ਜਿਹੜਾ ਕੰਮ ਸੀ ਉਹ ਆਪਾਂ ਕਰਤਾ, ਚਾਨਣੀ ਸਾਹਿਬ ਪ੍ਰੈਸ ਕਰਨੀ ਸੀ ਉਹ ਆਪਾਂ ਕਰਤੀ। ਤੇ ਹੁਣ ਚੱਲਦੇ ਆਪਾਂ ਪਿੰਡ, ਸਾਈਕਲ ਤੇ ਹੀ ਜਾਵਾਂਗੇ। ਤੇ ਛੇ ਸੱਤ ਕਿਲੋਮੀਟਰ ਦੂਰ ਹੈ, ਬਾਰਾਂ ਤੇਰਾਂ ਹੋ ਗਿਆ ਟੋਟਲੀ। ਅਜੇ ਪਹਿਲੀ ਵਾਰ ਇੰਨਾ ਸਾਈਕਲ ਚਲਾਇਆ। ਤੇ ਹੁਣ ਚੱਲਦੇ ਆਂ ਜੀ ਕ੍ਰਿਕਟ ਖੇਡਣ ਪੰਜ ਵਜੇ।
ਕਰਕੇ
ਨਮਸਕਾਰ, ਆਪਾਂ ਤੁਰ ਪਏ ਪਿੰਡ ਵੱਲ ਨੂੰ। ਤੇ ਠੰਡੀ ਠਾਰ ਹਵਾ ਚੱਲ ਰਹੀ ਹੈ। ਤੇ ਜਿੰਨਾ ਆਪਣਾ ਕੰਮ ਸੀ ਉਹ ਆਪਾਂ ਕਰਤਾ, ਚਾਨਣੀ ਸਾਹਿਬ ਪ੍ਰੈਸ ਕਰਨੀ ਸੀ, ਪ੍ਰੈਸ ਕਰਤੀ ਆਪਾਂ। ਤੇ ਹੁਣ ਚੱਲਦੇ ਆਪਾਂ, ਟਾਈਮ ਹੋ ਗਿਆ ਚਾਰ ਵਜੇ ਦਾ, ਪੰਜ ਵਜੇ ਖੇਡਣੀ ਆਪਾਂ ਕ੍ਰਿਕਟ। ਅੱਧੇ ਘੰਟੇ ਦਾ ਰਾਹ ਹੈਗਾ, ਪਹਿਲਾਂ ਰਾਜ ਹੀ ਆਊਗਾ, ਇਹ ਤੋਂ ਬਾਅਦ ਆਊਗਾ ਪੰਧੇਰ। ਤੇ ਜਿਹੜਾ ਸਾਈਕਲ 'ਤੇ ਅੱਜ ਇੰਨੀ ਪਹਿਲੀ ਪਹਿਲੀ ਵਾਰ ਇੰਨੀ ਵਾਟ ਕੱਢੀ ਹੈ, ਨਹੀਂ ਕਦੇ ਇੰਨਾ ਸਾਈਕਲ ਚਲਾਇਆ ਨਹੀਂ, ਚਲਾਇਆ ਹੋਊ ਵੱਧ ਤੋਂ ਵੱਧ ਇੱਕ ਕਿਲੋਮੀਟਰ ਦੋ ਕਿਲੋਮੀਟਰ। ਹੁਣ ਆਉਣ ਜਾਣ ਆਪਣਾ ਹੋ ਜੂ ਇਹ ਦਸ ਬਾਰਾਂ ਕਿਲੋਮੀਟਰ ਦਾ ਹੋ ਜੂ ਆਉਣ ਜਾਣ। ਤੇ ਹਾਂਜੀ, ਮਿਲਦੇ ਹਾਂ ਜਾ ਕੇ ਕ੍ਰਿਕਟ ਖੇਡਦੇ ਹਾਂ, ਇਹ ਤੋਂ ਬਾਅਦ ਸ਼ਾਮ ਨੂੰ ਕਰਾਂਗੇ ਬਲੌਗ ਐਡਿਟ। ਠੰਡੀ ਠਾਰ ਜਿਹੜੀ ਹਵਾ ਨਾ, ਸਕੂਨ ਆ ਨਾ ਸਾਈਕਲ ਤੇ, ਪਰ ਹੁਣ ਜ਼ੋਰ ਲਵਾ ਰਹੀ ਹੈ ਕਿਉਂਕਿ ਹਵਾ ਇੱਧਰਲੀ ਹੈ, ਬੜਾ ਜ਼ੋਰ ਲੱਗ ਰਿਹਾ ਸਾਈਕਲ ਤੇ। ਕੁਛ ਨਹੀਂ ਹੁੰਦਾ, ਮੈਂ ਕਿਹਾ ਚੱਲ ਅੱਜ ਸਾਈਕਲ ਨਾਲ ਵੀ ਪੰਗਾ ਲੈ ਕੇ ਦੇਖ ਲਈਏ।
ਹਾਂਜੀ, ਪਹੁੰਚ ਗਏ ਜੀ ਪਿੰਡ, ਤੇ ਪਿੰਡ ਦਾ ਇਹ ਨਵਾਂ ਬੱਸ ਸਟੈਂਡ ਬਣਿਆ ਹੋਇਆ, ਤੇ ਹੁਣ ਜਾਂਦੇ ਆਪਾਂ ਖੇਡਣ, ਤੇ ਬਲੌਗ the and ਕਰਾਂਗੇ ਸ਼ਾਮ।
ਓਏ, ਕਿਉਂ ਸਾਡੇ ਗੇਟ ਤੇ ਗੰਦ ਪਾਇਆ? ਆਹ ਕੀ ਲਿਖਿਆ ਅੰਗਦ ਵੀਰ? ਓਏ, ਆਹ ਕਿਹਨੇ ਲਿਖਿਆ? ਆਹ ਕਿਹਨੇ ਲਿਖਿਆ ਹੈ? ਕਿਉਂ ਕਿਉਂ ਸਾਡੇ ਗੇਟ ਤੇ ਗੰਦ ਪਾਇਆ? ਚੱਲ ਇੱਥੋਂ, ਚੱਲ ਇੱਥੋਂ। ਨਾ ਕੀ ਹੈਲੋ ਤਾਂ ਕਰਦੇ ਫਿਰ ਹੈ। ਚੱਲ ਲਿ- ਲਿਖ ਦੇ, ਕਾਟੇ ਮਾਟੇ ਮਾਰ ਦੇ। ਕੀ ਕਰਤਾ ਓਏ? ਉਹ ਮੰਮੀ ਗਾਲਾਂ ਦੀ ਜਾਂਦੀ ਐ, ਉਹ ਚਪੇੜ ਲਾਊਗੀ ਆ। ਜੱਫੀ ਵਾਲਾ, ਜੱਫੀ ਵਾਲਾ, ਜੱਫੀ। ਭੱਜ ਗਿਆ ਕਿ ਭੱਜ ਗਿਆ ਕਿ ਜੱਫੀ ਵਾਲਾ। ਚੱਲ ਲਿਖ ਲੈ ਹੁਣ, ਚੱਲ ਲਿਖ ਲੈ, ਕੁਛ ਨਹੀਂ ਕਹਿਣੀ, ਜਾ ਲਿਖ ਦੇ, ਲਿਖ ਦੇ। ਇੱਥੇ ਲਿਖ ਦੇ ਥੱਲੇ, ਉਹ ਉੱਤੇ ਲਿਖ ਦੇ ਅੰਗਦ, ਅੰਗਦ ਉੱਤੇ ਲਿਖ ਦੇ, ਉੱਥੇ ਲਿਖ ਦੇ, ਉੱਥੇ ਲਿਖ ਦੇ, ਥੱਲੇ ਲਿਖ ਦੇ, ਲਿਖ ਦੇ, ਲਿਖ ਦੇ। ਮੰਮੀ ਨੇ ਮਟੇਤਾ ਹਨਾ ਓਏ, ਹਨਾ? ਚੱਲ ਲਿਖੀ ਚੱਲ। ਲੈ ਮੈਂ ਉਹ ਫੜਾਈ। ਕੀ ਪਾਈ ਆਪਾਂ? ਜੇ ਐਸ ਏ। ਆ ਦੇ, ਆਓ ਕੀ ਬਣ ਗਿਆ? ਕੀ ਬਣ ਗਿਆ ਇਹ? ਆ ਦੇ ਆ ਏ, ਖੜ ਜਾ, B C D E F G H। ਪਹਿਲਾਂ ਏ ਕਹਿ, ਏ ਏ ਕਹਿ, ਏ। ਉਹ ਤੇਰੀ ਏ ਬੀ ਸੀ ਤਾਂ ਸਿੱਖ ਲੈ ਪਹਿਲਾਂ। ਏ ਬੀ ਸੀ ਕਹਿ, ਏ ਏ ਕਹਿ ਪਹਿਲਾਂ। ਓਏ, ਏ ਕਹਿ ਪਹਿਲਾਂ, ਏ ਕਹਿ ਪਹਿਲਾਂ, ਪਹਿਲਾਂ ਇਹ ਕਹਿ। ਇੱਧਰ ਝਾਕ, ਇੱਧਰ ਝਾਕ ਪਹਿਲਾਂ, ਇੱਧਰ ਝਾਕ। ਇਹ ਕਹਿ, A A A B B C। ਹਾਏ ਭੂਤ ਆ ਗਈ, ਹਾਏ ਭੂਤ ਆ ਗਈ, ਹਾਏ ਹਾਏ ਭੂਤ ਆ ਗਈ। ਕੀ ਆ ਗਈ ਓਏ? ਹੈਂ? ਚੱਲ ਇੱਥੋਂ ਹੁਣ, ਚੱਲ ਆਪਦਾ ਜਾ ਘਰੇ ਵਗ ਜਾ, ਜਾ ਜਾ ਆਪਦਾ ਘਰੇ ਵਗ ਜਾ। ਮੈਂ ਨਹੀਂ, ਜਾ ਭੱਜ ਆਪਦਾ ਘਰੇ, ਘਰੇ ਭੱਜ ਜਾ ਆਪਦਾ। ਆ ਇੱਧਰ ਆ, ਚੱਲ ਆ ਜਾ, ਆ ਜਾ ਪੁੱਤ, ਆ ਜਾ, ਆ ਜਾ ਫਿਰ, ਆ ਜਾ, ਆ ਜਾ। ਚੱਲ ਆ ਦੇ, ਐਂ ਲਿਖ ਦੇ ਟੀ। ਓਏ, ਕੀ ਲਿਖਤਾ ਹੈਂ?
ਹਾਂਜੀ, ਆ ਕੇ ਜੀ ਆਪਾਂ ਗੁਰਦੁਆਰਾ ਚੌਂਟਾ ਸਾਹਿਬ ਤੋਂ ਨਹਾ ਕੇ ਤੇ ਹੁਣ ਕਰਦੇ ਹਾਂ ਬਲੌਗ ਨੂੰ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ।